ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਸ਼ਾਪਿੰਗ ਵਾਕਿੰਗ ਕੀਤੀ, ਜਿਹਦੀ ਕਿ ਆਪਾਂ ਥੋੜੇ ਕਲਿੱਪ ਵਿੱਚ ਐਡ ਕਰਦੇ ਹਾਂ ਤੁਹਾਡੇ ਨਾਲ। ਅਸੀਂ ਸ਼ਾਪਿੰਗ ਕਰਕੇ ਹੁਣ ਸਾਨੂੰ ਲੱਗੀ ਆ ਕਾਫੀ ਭੁੱਖ, ਤੇ ਪਹਿਲਾਂ ਤੇ ਆਪਾਂ ਜਿਹੜਾ ਵਾ ਸਾਨੂੰ ਜਿਹੜਾ ਅਸੀਂ ਲਾਈਕ ਕਰਦੇ ਆ ਉਹ ਮਤਲਬ ਕਿ ਦੇਸੀ ਢਾਬੇ, ਜਿੱਥੇ ਨਾਰਮਲੀ ਦੇਸੀਆਂ ਵਾਂਗੂ ਮੰਜੇ ਡਾਹ ਕੇ ਖਵਾਇਆ ਜਾਵੇ, ਸਭ ਤੋਂ ਵਧੀਆ ਤਾਂ ਸਾਨੂੰ ਉਹ ਲੱਗਦਾ। ਪਰ ਆਪਾਂ ਉਹ ਕਾਫੀ ਵਾਰੀ ਖਾ ਚੁੱਕੇ ਸੀ। ਹੁਣ ਆਪਾਂ ਚਾਹੁੰਦੇ ਆ ਕਿ ਕਿਸੇ ਐਸੀ ਜਗ੍ਹਾ ਤੇ ਜਾਈਏ ਜਿੱਥੇ ਥੋੜਾ ਥੋੜਾ ਮਤਲਬ ਕਿ ਵਧੀਆ ਵੀ ਲੋਕੇਸ਼ਨ ਵਧੀਆ ਬਣਾਈ ਹੋਵੇ, ਅੰਦਰ ਬੈਠਣ ਨਾਲ ਵਾਈਬਸ ਵਧੀਆ ਹੋਣ। ਤੇ ਆਪਾਂ ਹੁਣ ਕੀਤਾ ਆ ਸਰਚ ਜੀ। ਸਰਚ ਕਰਨ ਤੋਂ ਬਾਅਦ J F C
ਜਲਵਾ ਹਵੇਲੀ,
ਜਲਵਾ ਹਵੇਲੀ ਜਿਹੜੀ ਆ ਉਹ ਆ ਚੁੱਕੀ ਆ, ਤੇ ਆਪਾਂ ਹੁਣ ਚੱਲਦੇ ਆ ਉਧਰ ਨੂੰ ਤੇ ਤੁਹਾਨੂੰ ਦਿਖਾਣੇ ਆ ਉੱਥੇ ਕੀ ਕੀ ਆ ਤੇ ਕਿੱਦਾਂ ਉੱਥੇ ਖਾਣ ਦਾ ਕੀ ਹਿਸਾਬ ਕਿਤਾਬ ਆ। ਚਲੋ ਦੱਸਦੇ ਆ ਆਪਾਂ, ਮਿਲਦੇ ਆ ਤੁਹਾਨੂੰ।
ਲਓ ਜੀ, ਆਪਾਂ ਪੁੱਜ ਗਏ ਆ ਤੇ ਹੁਣ ਆਪਾਂ ਚੱਲਦੇ ਆ ਅੰਦਰ, ਤੇ ਅੰਦਰ ਦੇਖਦੇ ਆ ਆਪਾਂ ਕੀ ਹੈ ਕੀ ਨਹੀਂ ਹੈ, ਕਿਉਂਕਿ ਜੋ ਆਪਾਂ ਸਰਚ ਕਰਕੇ ਦੇਖਿਆ ਉੱਥੇ ਤਾਂ ਕਾਫੀ ਕੁਝ ਦਿਖਾਇਆ ਜਾ ਰਿਹਾ ਸੀ। ਦੇਖੋ ਜੀ, ਅੰਦਰ ਦਾ ਵਿਊ ਤਾਂ ਬਾਹਲਾ ਹੀ ਘੈਂਟ ਹੈ ਜੀ। ਤੇ ਆਪਾਂ ਹੁਣ ਸੋਚ ਰਹੇ ਹਾਂ ਕਿ ਅੱਗੇ ਜਾ ਕੇ ਆਪਾਂ ਫੋਟੋਆਂ ਸ਼ੋਟਵਾਂ ਕਰਵਾਈਏ, ਜਿੱਥੇ ਕਿ ਮੇਰੀ ਵੱਡੀ ਬੇਟੀ ਸਰਬਲੀਨ ਕੌਰ ਜਿੱਦ ਕਰ ਰਹੀ ਸੀ ਕਿ ਮੇਰੀਆਂ ਫੋਟੋਆਂ ਕਰੋ। ਅਸੀਂ ਕਿਹਾ ਜਦੋਂ ਥੋੜ੍ਹਾ ਖਾ ਪੀ ਲਈਏ, ਉਸ ਤੋਂ ਬਾਅਦ ਫੋਟੋਆਂ ਕਰਵਾਉਂਦੇ ਹਾਂ। ਆਹ ਸਾਹਮਣੇ ਬਾਹਰ ਹੀ ਆ, ਤੇ ਬਾਹਰ ਆਪਾਂ ਕੀ ਕਰਨੀ, ਕਿਉਂਕਿ ਸਾਡਾ ਤਾਂ ਬਾਰਾਂ ਵਾਲਾ ਕੰਮ ਹੀ ਨਹੀਂ। ਹੱਟ ਵਿੱਚ ਵੀ ਸੇਮ ਉਹੀ ਚੱਲ ਰਿਹਾ ਸੀ ਖਾਣ ਪੀਣ। ਤੇ ਉੱਧਰਲੇ ਆਪਾਂ ਏਰੀਏ 'ਚ ਨਹੀਂ ਗਏ, ਕਾਫੀ ਕੁਛ ਸੀ ਉੱਧਰ ਵੀ, ਮਤਲਬ ਕਿ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਉੱਥੇ ਕਾਫੀ ਕੁਛ ਹੈਗਾ ਸੀ। ਤੇ ਇਹ ਹੁਣ ਵਿੱਚ ਰੋਂਦਾ ਜਦੋਂ ਬੱਚਾ, ਤੇ ਕਹਿੰਦੇ ਥੋੜ੍ਹਾ ਜਿਹਾ ਐਡਜਸਟਮੈਂਟ ਕਰ ਲੈਣੀ ਚਾਹੀਦੀ। ਹੁਣ ਬੱਚੇ ਹੁਣ ਛੋਟੇ ਤੇ ਫਿਰ ਇੱਦਾਂ ਦੇ ਹਾਲਾਤ ਹੁੰਦੇ ਆ। ਆ ਪੰਜਾਬੀ ਸੱਭਿਆ ਨਾਲ ਸੱਭਿਆਚਾਰ ਨਾਲ ਫੁਲਕਾਰੀਆਂ ਅਤੇ ਪੱਖੀਆਂ ਜਿਹੜੀਆਂ ਕਿ ਪਹਿਲਾਂ ਝੱਲੀਆਂ ਜਾਂਦੀਆਂ ਸੀ, ਮਤਲਬ ਕਿ ਬੱਤੀਆਂ ਚੱਲ ਜਾਂਦੀ ਸੀ, ਲਾਈਟ ਚੱਲ ਜਾਂਦੀ ਸੀ, ਤਾਂ ਪੱਖੀਆਂ ਝੱਲ ਕੇ ਮਾਵਾਂ ਜਿਹੜੀਆਂ ਨਿਆਣਿਆਂ ਨੂੰ ਸਵਾਉਂਦੀਆਂ ਹੁੰਦੀਆਂ ਸੀ। ਸਾਰੀ ਸਾਰੀ ਰਾਤ ਮਾਂ ਬੈਠ ਕੇ ਪੱਖੀਆਂ ਝੱਲਦੀ ਹੁੰਦੀ ਸੀ ਅਤੇ ਫਿਰ ਬੱਚੇ ਸੌਂਦੇ ਹੁੰਦੇ ਸੀ। ਉਹ ਪਿਆਰ ਵੀ ਵੱਖਰਾ ਹੁੰਦਾ ਸੀ ਨਾ ਮਾਂ ਦਾ। ਇਹ ਵੀ ਫਿਰ ਫੁਲਕਾਰੀ ਹੈ ਜਿਹੜੀ ਤੁਹਾਨੂੰ ਮੈਂ ਦਿਖਾ ਰਹੀ ਹਾਂ। ਇਹ ਮਤਲਬ ਅਲੱਗ-ਅਲੱਗ ਪ੍ਰਕਾਰ ਦੀਆਂ ਫੁਲਕਾਰੀਆਂ। ਹੁਣ ਤਾਂ ਆਪਾਂ ਸ਼ੌਂਕ ਨਾਲ ਲੈਂਦੇ, ਉਦੋਂ ਆਪ ਕੱਢਦੀਆਂ ਹੁੰਦੀਆਂ ਸੀ ਸਾਡੀਆਂ ਦਾਦੀਆਂ ਪੜਦਾਦੀਆਂ, ਆਪਣੇ ਹੱਥਾਂ ਨਾਲ ਕੱਢਦੀਆਂ ਹੁੰਦੀਆਂ ਸੀ। ਆਹ ਸੰਦੂਕ ਆ ਜਿਹਦੇ ਵਿੱਚ ਸਮਾਨ ਰੱਖਦੇ ਹੁੰਦੇ ਸੀ, ਅਤੇ ਮਤਲਬ ਕਿ ਜਿਹਦੇ ਵਿੱਚ ਕੱਪੜਾ ਲੀੜਾ, ਗਹਿਣਾ ਗੱਟਾ ਸਭ ਸੰਦੂਖਾਂ ਵਿੱਚ ਰੱਖਦੇ ਹੁੰਦੇ ਸੀ। ਉਹ ਸਾਰੀਆਂ ਚੀਜ਼ਾਂ ਵਾ। ਅਤੇ ਇੱਧਰ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਬਣਾ ਕੇ ਜਿੱਦਾਂ ਰੱਖੀਆਂ ਗਈਆਂ ਵਾ ਰਿਲੇਟਡ ਪੰਜਾਬੀ ਸੱਭਿਆਚਾਰ ਨਾਲ। ਸੱਜ ਸੱਜ ਨਾਲ ਜਿੱਦਾਂ ਆਪਾਂ ਕਣਕ ਛੱਟਦੇ ਹਾਂ, ਆਹ ਦੋਧੀ ਦੁੱਧ ਪਾਉਣ ਜਾਂਦਾ ਆ, ਮਤਲਬ ਸਾਈਕਲਾਂ 'ਤੇ ਜਾਂਦੇ ਸੀ ਨਾ। ਹੁਣ ਤਾਂ ਚਲੋ ਗੱਡੀਆਂ, ਮੋਟਰਸਾਈਕਲ ਸਾਰੀਆਂ ਚੀਜ਼ਾਂ 'ਤੇ ਜਾਂਦੇ ਆ, ਤਾਂ ਉਦੋਂ ਸਾਰਾ ਕੁਛ ਹੁੰਦਾ ਹੁੰਦਾ ਸੀ।
ਅਤੇ ਇਹ ਕਾਫੀ ਮਤਲਬ ਘੈਂਟ ਚੀਜ਼ ਆ, ਆਪਾਂ ਜਦੋਂ ਜਾ ਕੇ ਬੈਠਦੇ ਹਾਂ, ਖਾਂਦੇ ਹਾਂ, ਵਧੀਆ ਫੀਲ ਆਉਂਦਾ ਆ। ਅਤੇ ਮਤਲਬ ਕਿ ਇੱਕ ਜੈਨੂਅਨ ਪ੍ਰਾਈਜ਼ ਵਿੱਚ ਇੰਨਾ ਕੁਛ ਹੋਣਾ ਬੜੀ ਵੱਡੀ ਗੱਲ ਆ। ਅਤੇ ਇਹ ਆਪਾਂ ਚਲੋ ਦੇਖਿਆ ਚਾਰੇ ਪਾਸੇ, ਉਹ ਸਾਹਮਣੇ ਨਾ ਛੋਟੀ ਛੋਟੀਆਂ ਮਤਲਬ ਪੀੜ੍ਹੀਆਂ ਬਣਾ ਕੇ ਲਾਈਆਂ ਗਈਆਂ, ਜਾਂ ਤਾਂ ਮੰਜੀਆਂ ਵੀ ਆਪਾਂ ਕਹਿ ਸਕਦੇ ਕਿ ਮੰਜੀਆਂ ਦਾ ਮਾਡਲ, ਪੀੜ੍ਹੀਆਂ ਦਾ ਮਾਡਲ, ਜਿਹੜੇ ਪਹਿਲੇ ਜ਼ਮਾਨੇ 'ਚ ਪੀੜ੍ਹੀਆਂ ਬੀਬੀਆਂ ਆਪ ਕੱਢ ਕੇ ਬਣਾਉਂਦੀਆਂ ਹੁੰਦੀਆਂ ਸੀ, ਮੰਜੀਆਂ ਆਪ ਕੱਢ ਕੇ ਬਣਾਉਂਦੀਆਂ ਹੁੰਦੀਆਂ ਸੀ, ਉੱਦਾਂ ਦਾ ਮਾਡਲ ਲਗਾਇਆ ਗਿਆ। ਅਤੇ ਆਹ ਪੁਰਾਣੇ ਜ਼ਮਾਨੇ ਦਾ ਟੈਲੀਫੋਨ, ਜਿਹੜਾ ਕਿ ਕਿਸੇ ਰਾਜੇ ਮਹਾਰਾਜਿਆਂ ਦੇ ਘਰਾਂ 'ਚ ਹੀ ਹੁੰਦਾ ਸੀ, ਕਿਉਂਕਿ ਨੋਰਮਲ ਲੋਕਾਂ ਦੇ ਤੇ ਘਰਾਂ 'ਚ ਇਹ ਵੀ ਨਹੀਂ ਹੁੰਦਾ ਸੀ, ਹੈ ਨਾ। ਅਤੇ ਇਹ ਹੁਣ ਟਰਾਈ ਕੀਤਾ ਜਾ ਰਿਹਾ, ਕਹਿੰਦੇ ਮੈਂ ਫੋਨ ਲਗਾਉਂਦੀ ਹਾਂ। ਅਤੇ ਫੋਨ ਲਗਾਇਆ ਉਹਨੇ ਆਪਣੀ ਵੱਡੀ ਮਾਂ ਨੂੰ ਕਿ ਵੱਡੀ ਮਾਂ, ਮੈਂ ਆ ਰਹੀ ਹਾਂ ਘਰ, ਅਤੇ ਜਸਟ ਏ ਫੀਲ, ਠੀਕ ਹੈ। ਆਹ ਪੁਰਾਣੇ ਤਰੀਕੇ ਦਾ ਟੈਲੀਵਿਜ਼ਨ, ਜਿਹਨੇ ਜਿਹੜੇ ਸਾਡੇ ਜ਼ਮਾਨੇ ਦੇ ਉਹਨਾਂ ਨੇ ਤਾਂ ਦੇਖਿਆ ਆ। ਉਸ ਤੋਂ ਬਾਅਦ ਹੁਣ ਵੇਖੋ ਸਾਡਾ ਖਾ ਰਹੇ ਆਪਾਂ ਖਾਣਾ, ਅਤੇ ਖਾਣਾ ਬਾਹਲਾ ਹੀ ਟੇਸਟ, ਮਤਲਬ ਟੇਸਟ is best. ਅਤੇ ਨਾਲ ਨਾਲ ਸਾਡਾ ਛੋਟਾ ਕਾਕਾ ਵੀ ਇੰਜੋਏ ਕਰ ਰਿਹਾ ਆ ਅਤੇ ਸਰਬਲੀਨ ਕੌਰ ਵੀ ਇੰਜੋਏ ਕਰ ਰਹੀ ਆ। ਆਪਾਂ ਦੋ ਤਿੰਨ ਵਰਾਇਟੀਆਂ ਹੀ ਕਰਾਈਆਂ, ਕਿਉਂਕਿ ਭੁੱਖ ਤਾਂ ਇੰਨੀ ਹੈ ਨਹੀਂ, ਪਰ ਅਸੀਂ ਕਿਹਾ ਚਲੋ ਫਿਰ ਵੀ ਕੁਛ ਖਾ ਕੇ ਟੇਸਟ ਕਰਕੇ ਜਾਂਦੇ ਹਾਂ। ਆਹ ਕੱਢ ਰਹੇ ਹਾਂ ਜੀ ਆਪਾਂ ਮੱਖਣ, ਠੀਕ ਆ, ਮਧਾਣੀ ਅਤੇ ਚਾਟੀ। ਇੱਧਰ ਇਹਨੂੰ ਕਹਿੰਦੇ ਆ ਜੀ ਤੰਦੂਰ, ਉਹ ਵੱਡੇ ਪਤੀਲੇ ਇਹਨੂੰ ਕਹਿੰਦੇ ਆ ਚੱਠੂ ਕੁੰਡਾ, ਅਤੇ ਮਤਲਬ ਕੁੰਡਾ ਚੱਠੂ ਜੋ ਵੀ ਹੈ ਉਹ ਕਹਿੰਦੇ ਆ। ਚਲੋ ਮੈਨੂੰ ਤਾਂ ਪਿਓਰਲੀ ਮੈਨੂੰ ਨਹੀਂ ਪਤਾ। ਇੱਥੇ ਮਤਲਬ ਇਹ ਚਰਖਾ ਆ, ਪਿੱਛੇ ਪੱਖੀ, ਮੰਜਾ। ਅਤੇ ਇੱਥੇ ਨਾ ਇਹਨੂੰ ਮੇਰੀ ਲਾਡੋ ਰਾਣੀ ਨੂੰ ਇਹ ਨਹੀਂ ਪਤਾ ਲੱਗਣ ਦਾ ਕਿ ਚਰਖੇ ਦੇ ਉੱਤੇ ਨਹੀਂ ਬਹੀਦਾ, ਚਰਖੇ ਦੇ ਸਾਈਡ 'ਤੇ ਬਹੀਦਾ ਵਾ। ਤਾਂ ਉਹਨੂੰ ਦੱਸ ਰਹੇ ਸੀ ਆਪਾਂ ਕਿ ਸਾਈਡ 'ਤੇ ਇੱਦਾਂ ਬੈਠ ਅਤੇ ਫਿਰ ਚਰਖਾ ਚਲਾ। ਇਹ ਚੌਂਕਾ ਚੌਂਕਾ ਚੁੱਲ੍ਹਾ ਜਿੱਦਾਂ ਬਣਾਇਆ ਗਿਆ, ਚੱਕੀ ਜਿੰਨਾ ਦਾਣੇ ਪੀਹੇ ਜਾਂਦੇ ਸੀ, ਘੜਾ, ਮਤਲਬ ਕੱਲੀ ਕੱਲੀ ਚੀਜ਼ ਜਿਹੜੀ ਉਹ ਲਗਭਗ ਰੱਖਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਹੱਟ ਵੀ ਬਹੁਤ ਸੋਹਣੀ ਬਣਾਈ ਸੀ, ਜਿਹਦੇ ਅੰਦਰ ਲੋਕ ਖਾ ਪੀ ਰਹੇ ਸੀ। ਅਤੇ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਦੀ ਪ੍ਰਾਈਵੇਸੀ ਨੂੰ ਆਪਾਂ ਡਿਸਟਰਬ ਕਰੀਏ, ਇਸ ਕਰਕੇ ਆਪਾਂ ਕਿਸੇ ਦੀ ਵੀਡੀਓ ਨਹੀਂ ਬਣਾਵਾਂਗੇ ਅਤੇ ਆਪਾਂ ਨੋਰਮਲੀ ਉਹੀ ਚੀਜ਼ ਬਣਾਵਾਂਗੇ ਜੋ ਸਾਨੂੰ ਵਧੀਆ ਲੱਗੇ, ਮਤਲਬ ਕਿ ਅਸੀਂ ਬਣਾ ਸਕੀਏ, ਪਾ ਸਕੀਏ YouTube 'ਤੇ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇੱਥੇ ਆਪਾਂ ਆਪਣੇ ਛੋਟੇ ਅਤੇ ਵੱਡੇ ਕਾਕੇ ਦੀਆਂ ਦੋਨਾਂ ਦੀਆਂ ਫੋਟੋਆਂ ਖਿੱਚੀਆਂ ਅਤੇ ਖਿੱਚ ਕੇ ਫੋਟੋਆਂ, ਕਿਉਂਕਿ ਉਹਨਾਂ ਨੂੰ ਹੀ ਮੈਨੂੰ ਫੋਟੋਆਂ ਖਿੱਚੋ। ਫਿਰ ਆਪਾਂ ਆ ਰਹੇ ਹਾਂ ਬਾਹਰ ਨੂੰ। ਅਤੇ ਅੱਜ ਹੀ ਮੈਂ ਇਹਨਾਂ ਨੂੰ ਸਰਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਅੱਜ ਪੱਗ ਬੰਨ੍ਹ ਲਓ, ਕਿਉਂਕਿ ਪੱਗ ਬੰਨ੍ਹਦੇ ਤੁਸੀਂ ਬਹੁਤ ਘੈਂਟ ਲੱਗਦੇ, ਪਰ ਪੱਗ ਬੰਨ੍ਹਦੇ ਬਹੁਤ ਘੱਟ ਹੋ। ਚਲੋ ਜੀ, ਖਾ ਪੀ ਕੇ ਆਪਾਂ ਚੱਲੇ ਹੁਣ ਘਰ ਨੂੰ।
ਲਓ ਜੀ, ਰੋਟੀ ਰੋਟੀ ਖਾ ਕੇ ਆਪਾਂ ਸਾਡੀ ਹੋ ਗਈ ਹੈ ਵਾਪਸੀ। ਤੇ ਵਾਪਸੀ ਹੋਈ ਤਾਂ ਹੁਣ ਉੱਥੇ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਵੈਸੇ ਤਾਂ ਉਹਦੇ ਵਿੱਚ ਵੀ ਜਿਹੜਾ ਮਤਲਬ ਆਪਾਂ ਹੁਣ ਐਡ ਕਰ ਵੀਡੀਓ ਬਣਾਈ ਹੈ, ਮੈਂ ਉਹ ਵੀ ਦੱਸੂੰਗੀ। ਇੱਥੋਂ ਰੋਟੀ ਖਾਣ ਤੋਂ ਬਾਅਦ ਬਹੁਤ ਹੀ ਆਨੰਦ ਆਇਆ, ਮਤਲਬ ਬਹੁਤ ਵਧੀਆ।
ਅੰਮ੍ਰਿਤਸਰ ਨਾਲੋਂ ਜ਼ਿਆਦਾ ਮਜ਼ਾ ਆਇਆ।
ਅੰਮ੍ਰਿਤਸਰ ਮੈਂ ਭਰਾਵਾਂ ਦੇ ਢਾਬੇ ਤੋਂ, ਮਤਲਬ ਜਿਹੜਾ ਕਿ ਫਰੰਟ ਆਫ ਦਰਬਾਰ ਸਾਹਿਬ ਦੇ ਸਾਹਮਣੇ ਹੀ ਹੈ ਔਰ ਬਹੁਤ ਫੇਮਸ ਆ ਉਹ, ਠੀਕ ਆ, ਜਿਹੜਾ ਢਾਬਾ ਆ ਭਰਾਵਾਂ ਦਾ ਢਾਬਾ, ਉੱਥੇ ਅਸੀਂ ਰੋਟੀ ਖਾਧੀ ਸੀ, ਮਤਲਬ ਵੇਸਟ ਆਫ ਮਨੀ, ਠੀਕ ਆ, ਬਿਲਕੁਲ ਮਜ਼ਾ ਨਹੀਂ ਆਇਆ ਔਰ ਛੱਡ ਕੇ ਆਏ।
ਜਿਹੜਾ ਬੜਾ ਫੇਮਸ ਹੈ, ਇੰਨਾ ਫੇਮਸ ਗੁਰਦੁਆਰਾ ਦੇ ਸਾਹਮਣੇ। ਮਜ਼ਾ ਹੀ ਨਹੀਂ ਆਇਆ ਖਾਣ ਦਾ, ਇਦਾਂ ਹੀ ਛੱਡ ਕੇ ਆਏ ਸਾਰਾ ਕੁਝ। ਤੇ ਇਹ ਵਧੀਆ ਲੱਗਾ।
ਹੂੰ
ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਨਾਲੇ ਆਪਣੇ ਲੋਕਲ ਬੰਦਿਆਂ ਲਈ ਤਾਂ ਬਹੁਤ ਵਧੀਆ ਕਿ ਹੈ ਵੀ ਜੈਨੂਅਨ ਆ, ਕੋਈ ਬਹੁਤਾ ਰੇਟ ਵੀ ਨਹੀਂ ਕਿ ਲੱਗੇ ਕਿ ਬਹੁਤ ਜ਼ਿਆਦਾ ਰੇਟ, ਬਿਲਕੁਲ ਜੈਨੂਅਨ ਰੇਟ ਤੇ ਲਾਇਆ ਉਹਨਾਂ ਨੇ। ਤੇ ਸਬਜ਼ੀ ਸੁਬਜੀ ਸਾਰਾ ਕੁਝ, ਪਲੱਸ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ, ਠੀਕ ਆ। ਉਹਨਾਂ ਲਈ ਓਪਨ ਬਾਰ ਅੰਦਰ ਜਿਹੜੀ ਵੀ ਤੁਹਾਨੂੰ ਜ਼ਿਆਦਾ ਬੈਸਟ ਲੱਗਦੀ ਉਹ ਤੁਸੀਂ ਕਰ ਸਕਦੇ ਇੰਜੋਏ ਉੱਥੇ। ਤਾਂ ਤਿੰਨ ਤਰ੍ਹਾਂ ਦੀ ਬਣਾਈ ਉਹਨਾਂ ਨੇ, ਮੈਂ ਵੀਡੀਓ 'ਚ ਵੀ ਮੈਂਸ਼ਨ ਕਰ ਦਿੰਦਾ ਤਾਂ ਤੇ ਦੇਖ ਹੀ ਲੈਣੀ ਉਹਦੇ 'ਚ। ਤਿੰਨ ਤਰ੍ਹਾਂ ਦੀ ਜਿਹੜੀ ਸਿਸਟਮ ਆ, ਤੁਸੀਂ ਓਪਨ ਜਿੱਦਾਂ ਉਹ ਓਪਨ 'ਚ ਬਹਿਣਾ ਆ ਜਾਂ ਛੱਤ ਥੱਲੇ ਬਹਿਣਾ ਜਾਂ ਰੂਮ ਦੇ ਅੰਦਰ ਬਹਿ ਕੇ ਆਪਣਾ ਖਾਣਾ ਪੀਣਾ ਕਰਨਾ। ਤੇ ਬਹੁਤ ਵਧੀਆ ਸਿਸਟਮ ਲੱਗਾ, ਬਹੁਤ ਵਧੀਆ ਵਾ। ਇਹ ਕੋਈ ਪ੍ਰਮੋਸ਼ਨ ਵੀਡੀਓ ਨਹੀਂ ਹੈਗੀ, ਸਾਨੂੰ ਜੋ ਵਧੀਆ ਲੱਗਦਾ ਆਪਾਂ ਪਾ ਦਈਦਾ ਕਿ ਹਾਂ ਵੀ ਚਲੋ ਵਧੀਆ ਚੀਜ਼ ਵਧੀਆ ਹੁੰਦੀ ਹੈ।
ਮਤਲਬ ਸਾਨੂੰ ਉਹਨਾਂ ਨੇ ਡਿਸਕਾਊਂਟ ਨਹੀਂ ਦਿੱਤਾ ਰੋਟੀ ਖਾਣ ਦਾ ਜਾਂ ਪੈਸੇ ਨਹੀਂ ਦਿੱਤੇ, ਮਤਲਬ ਆਪਾਂ ਜੈਨੂਅਨ ਆਪ ਆਪਣੇ ਵੱਲੋਂ ਵੀਡੀਓ ਪਾਉਂਦੇ, ਉਹਨਾਂ ਨੇ ਸਾਨੂੰ ਨਹੀਂ ਵੀਡੀਓ ਪਾਉਣ ਲਈ ਕਿਹਾ, ਅਸੀਂ ਆਪ ਪਾ ਰਹੇ ਹਾਂ ਕਿਉਂਕਿ ਸਾਨੂੰ ਉੱਥੇ ਵਧੀਆ ਮਿਲਿਆ।
ਨਾ ਆਪਾਂ ਕਿਹਾ ਹੀ ਨਹੀਂ ਉਹਨਾਂ ਨੂੰ, ਆਪਾਂ ਉਹਨਾਂ ਨੂੰ ਇਹ ਥੋੜ੍ਹੀ ਕਿਹਾ ਕਿ ਆਪਾਂ YouTube ਤੇ ਵੀਡੀਓ ਪਾਉਣੀ ਆ। ਹਾਂ
ਇੱਕ ਸਭ ਤੋਂ ਵੱਡੀ ਗੱਲ ਕਿ ਸਫਾਈ ਬਹੁਤ, ਮਤਲਬ ਜਿਹੜੀ ਮੇਨ ਚੀਜ਼ ਹੁੰਦੀ ਆ ਕਿ ਜਿੱਥੇ ਆਪਾਂ ਬੱਚੇ ਲੈ ਕੇ ਬੈਠੀਏ ਉੱਥੇ ਹਾਈਜੀਨ ਹੋਵੇ, ਉੱਥੇ ਕਿਸੇ ਬੱਚੇ ਨੂੰ ਜਾਂ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਖਾਣਾ ਵਿੱਚ ਕੋਈ ਗੰਦਗੀ ਨਾ ਹੋਵੇ, ਇਹ ਬਹੁਤ ਵਧੀਆ ਲੱਗਾ।
ਹਾਂ ਹਾਂ, ਪੂਰਾ ਹਾਈਜੀਨ, ਪੂਰਾ ਹਾਈਜੀਨ। ਫੈਮਿਲੀ ਵਾਲੇ ਬਿਲਕੁਲ, ਫੈਮਿਲੀ ਵਾਲੇ ਬਿਲਕੁਲ ਉਹਨਾਂ ਨੇ ਸੈਪਰੇਟ ਬਣਾਇਆ ਵਾ ਹਾਲ ਜਿਹਾ, ਮੈਂ ਉਹਦੀ ਵੀ ਵੀਡੀਓ ਵਿੱਚ ਮੈਂਸ਼ਨ ਕੀਤੀ ਹੈ ਤੇ ਦੇਖ ਹੀ ਲੈਣਾ। ਤੇ ਉਹ ਵਧੀਆ ਚੀਜ਼ ਲੱਗੀ ਉਹ ਕਿ ਸੈਪਰੇਟ ਉਹਨਾਂ ਨੇ ਰੂਮ ਬਣਾਇਆ ਵਾ ਕਿ ਉੱਥੇ ਤੁਸੀਂ ਆਪਣੀ ਫੈਮਿਲੀ ਲੈ ਕੇ ਬੈਠ ਸਕਦੇ ਹੋ, ਠੀਕ ਹੈ। ਤੇ ਵਧੀਆ ਚੀਜ਼ ਲੱਗੀ, ਜਾਓ ਖਾਓ ਪੀਓ। ਤੁਹਾਨੂੰ ਮੈਂ ਲੋਕੇਸ਼ਨ ਕੋਆਰਡੀਨੇਟ ਪਾ ਦਿੰਦਾ, ਜੇ ਤੁਸੀਂ ਵੀਡੀਓ ਦੇਖੋਗੇ ਤਾਂ ਸਿੱਧਾ ਕੋਆਰਡੀਨੇਟ ਤੇ ਕਲਿੱਕ ਕਰੋਗੇ ਤੇ ਤੁਸੀਂ ਡਾਇਰੈਕਟ ਤੁਹਾਨੂੰ ਲੋਕੇਸ਼ਨ ਆ ਜਾਏਗੀ, ਠੀਕ ਹੈ। ਤੇ ਤੁਸੀਂ
ਔਰ ਜੇ ਆਪਾਂ ਕਹੀਏ ਕਿ ਉੱਥੇ ਬਾਰ ਹੈ, ਮਤਲਬ ਉੱਥੇ ਲੋਕ ਪੀਣ ਪੂਣ ਆਉਂਦੇ ਆ, ਉਹ ਰੈਸਟੋਰੈਂਟ ਜੋ ਉਹਨਾਂ ਦੀ ਹਵੇਲੀ ਆ, ਉਹ ਉੱਥੇ ਦੇ ਜਿਹੜੇ ਹੈਗੇ ਨੇ ਪੂਰਾ ਪ੍ਰੋਟੈਕਟ ਕਰਦੇ ਨੇ ਫੈਮਿਲੀ ਨੂੰ। ਜਿੱਦਾਂ ਜਾਂਦੇ ਆ ਸਾਨੂੰ ਗਾਈਡਲਾਈਨ ਦੇ ਦਿੱਤੀ ਉਹਨਾਂ ਨੇ ਕਿ ਤੁਸੀਂ ਇੱਥੇ ਸੈਪਰੇਟ ਰੂਮ 'ਚ ਬੈਠ ਜਾਓ, ਉੱਧਰ ਵੀ ਪੀ ਰਹੇ ਨੇ, ਇੱਧਰ ਵੀ ਪੀ ਰਹੇ ਨੇ, ਤੁਸੀਂ ਆਪਣਾ ਫੈਮਿਲੀ ਲੈ ਕੇ ਆਇਓ, ਤੁਸੀਂ ਉੱਥੇ ਬੈਠੋ। ਤੇ ਉਹਨਾਂ ਨੇ ਫਿਰ ਸਾਨੂੰ ਪੁੱਛਿਆ ਵੈਜ ਨਾਨ ਵੈਜ, ਚਲੋ ਮਹਾਰਾਜ ਦੀ ਮਿਹਰ ਨਾਲ ਆਪਾਂ ਤਾਂ ਵੈਜ ਹੀ ਆ ਸਾਰੇ, ਤੇ ਅਸੀਂ ਕਿਹਾ ਵੈਜ ਆ। ਫਿਰ ਉਹਨੇ ਨਾਲ ਕਿਹਾ, ਕਹਿੰਦਾ ਸੌਰੀ ਮੈਂ ਤੁਹਾਨੂੰ ਇੰਨੀ ਗੱਲ ਪੁੱਛੀ, ਮੈਂ ਕਿਹਾ it's okay. ਮਤਲਬ ਕਿ ਇਦਾਂ ਦਾ ਕੁਝ ਨਹੀਂ ਹੈ ਕਿ ਅਗਰ ਸਾਰੇ ਉੱਥੇ ਹੀ ਕਰਾਊਡ ਵਿੱਚ, ਅਗਰ ਉੱਥੇ ਹੀ ਸਾਰਾ ਕੁਝ ਨਾਨ ਵੈਜ ਵੈਜ ਚੱਲ ਰਿਹਾ ਤਾਂ ਇਕੱਠੇ ਹੀ ਬੈਠੇ ਆ, ਪੀ ਰਹੇ ਆ, ਐਦਾਂ ਦਾ ਕੁਝ ਨਹੀਂ ਹੈ। ਤੁਸੀਂ ਜਿੱਦਾਂ ਦੇ ਹੋ ਉਦਾਂ ਦਾ ਹੀ ਤੁਹਾਨੂੰ ਲੋਕੇਸ਼ਨ ਦਿੱਤੀ ਜਾਂਦੀ ਹੈ।
ਉੱਦਾਂ ਦਾ ਹੀ ਸਾਰਾ ਕੁਝ ਹੈਗਾ ਤੇ ਬਸ ਵਧੀਆ ਲੱਗਾ ਸਾਨੂੰ, ਤਾਂ ਤੁਸੀਂ ਦੱਸੋ।
ਚਲੋ ਜੀ, ਹਾਂ ਤੁਸੀਂ ਵੀ ਜਾਇਓ, ਵਿਜ਼ਿਟ ਕਰਿਓ। ਹਾਂਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਬਾਏ ਬਾਏ, ਟੇਕ ਕੇਅਰ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Bye bye.
Bye.